ਪੈ ਗਿਆ, ਤੂੰ ਪੜਨੋਂ ਵੀ ਖੜ ਜਾਏਗਾ। ਛੱਡ ਗਾਉਣ ਦਾ ਖਹਿੜਾ, ਕੀ ਚਮਕੀਲਾ ਬਣ ਜਾਏਗਾ। ਛੱਡ ਗਾਉਣ ਦਾ ਖਹਿੜਾ, ਕੀ ਚਮਕੀਲਾ ਬਣ ਜਾਏਗਾ।
80 ਦੇ ਦਹਾਕਿਆਂ ਦਾ ਸਭ ਤੋਂ ਅਮੀਰ ਸਟਾਰ ਗਾਇਕ ਅੱਜ ਦਿਹਾੜੀਆਂ ਕਰਨ ਨੂੰ ਮਜਬੂਰ। ਚਮਕੀਲੇ ਦਾ ਰਿਹਾ ਸ਼ਾਗਿਰਦ। ਕੀ ਤੁਸੀਂ ਜਾਣਦੇ ਹੋ ਇਸ ਸਿੰਗਰ ਬਾਰੇ, ਕਿਵੇਂ ਅਰਸ਼ਾਂ ਤੋਂ ਫਰਸ਼ਾਂ ਤੱਕ ਆਇਆ? ਆਓ ਤੁਹਾਨੂੰ ਇਸ ਦੀ ਕਹਾਣੀ ਬਾਰੇ ਦੱਸਦੇ ਹਾਂ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਪੰਜਾਬੀ ਇੰਡਸਟਰੀ ਦੇ ਨਾਲ ਤੇ ਪੰਜਾਬ ਦੀਆਂ ਹੋਰ ਕਹਾਣੀਆਂ ਦੇ ਨਾਲ ਤੁਹਾਡੀ ਸਾਂਝ ਪਾਉਂਦੇ ਰਹਿੰਦੇ ਹਾਂ। ਆਓ ਸ਼ੁਰੂ ਕਰਦੇ ਹਾਂ ਇਸ ਸਿੰਗਰ ਦੀ ਹੱਡ ਬੀਤੀ। 80 ਦੇ ਦਹਾਕਿਆਂ ਦਾ ਉਹ ਗਾਇਕ ਜਿਸ ਨੇ ਆਪਣੀ ਆਵਾਜ਼ ਦੇ ਜਾਦੂ ਨਾਲ ਪੂਰੀ ਦੁਨੀਆ ਨੂੰ ਦੀਵਾਨਾ ਬਣਾਇਆ ਸੀ, ਉਹ ਗਾਇਕ ਚਮਕੀਲੇ ਦਾ ਸ਼ਾਗਿਰਦ ਸੀ। ਉਹਨਾਂ ਨੇ ਚਮਕੀਲੇ ਤੋਂ ਸੰਗੀਤ ਦੀਆਂ ਬਰੀਕੀਆਂ ਸਿੱਖੀਆਂ। ਬਸ ਫਿਰ ਕੀ ਸੀ, ਉਸ ਦੀ ਗਾਇਕੀ ਦੇ ਖੇਤਰ 'ਚ ਕਿਸਮਤ ਚਮਕ ਗਈ। 72 ਹਿੱਟ ਕੈਸਟਾਂ ਕੱਢਣ ਤੋਂ ਬਾਅਦ ਇਸ ਗਾਇਕ 'ਤੇ ਇਹੋ ਜਿਹਾ ਬੁਰਾ ਦੌਰ ਆਇਆ ਕਿ ਉਸ ਦਾ ਵਿਆਹ ਤਾਂ ਟੁੱਟਿਆ ਹੀ ਤੇ ਨਾਲ ਹੀ ਉਹ ਦੀਵਾਲੀਆ ਵੀ ਹੋ ਗਿਆ। ਇੱਥੋਂ ਤੱਕ ਕਿ ਉਹ ਮਜ਼ਦੂਰੀ ਵੀ ਕਰਨ ਲੱਗ ਪਏ। ਉਹ ਮਜ਼ਦੂਰਾਂ ਨਾਲ ਜਾ ਕੇ ਦਿਹਾੜੀਆਂ ਵੀ ਲਾਉਂਦੇ ਸੀ। ਕੀ ਤੁਹਾਨੂੰ ਪਤਾ ਲੱਗਿਆ ਕਿ ਅਸੀਂ ਕਿਸ ਦੀ ਗੱਲ ਕਰ ਰਹੇ ਹਾਂ? ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਗਾਇਕ Avtar Chamak ਦੀ। ਜਨਮ ਦੀ ਸ਼ੁਰੂਆਤੀ ਜ਼ਿੰਦਗੀ। Avtar Chamak ਦਾ ਜਨਮ 20 ਅਪ੍ਰੈਲ 1965 ਨੂੰ ਬਰਨਾਲਾ ਦੇ ਪਿੰਡ ਰਾਏਸਰ ਵਿਖੇ ਹੋਇਆ ਸੀ। Avtar Chamak ਚਾਰ ਭਰਾ ਤੇ ਦੋ ਭੈਣਾਂ ਸਨ। ਅਵਤਾਰ ਨੂੰ ਬਚਪਨ ਤੋਂ ਮਿਊਜ਼ਿਕ ਦਾ ਸ਼ੌਂਕ ਨਹੀਂ ਸੀ, ਸਗੋਂ ਉਹ ਬਹੁਤ ਹੀ ਵਧੀਆ ਕਬੱਡੀ ਖਿਡਾਰੀ ਸੀ। ਉਹਨਾਂ ਨੇ 42 ਕਿੱਲੋ ਤੋਂ ਕਬੱਡੀ ਖੇਡਣਾ ਸ਼ੁਰੂ ਕੀਤਾ। ਇਹੀ ਨਹੀਂ, ਉਹਨਾਂ ਨੇ ਕਬੱਡੀ ਵਿੱਚ ਦੁਨੀਆ ਭਰ 'ਚ ਪੰਜਾਬ ਦਾ ਨਾਮ ਚਮਕਾਇਆ। ਜਦੋਂ Avtar Chamak 10ਵੀਂ ਦੀ ਕਲਾਸ 'ਚ ਪੜ੍ਹ ਰਹੇ ਸੀ, ਉਦੋਂ ਉਹਨਾਂ ਦਾ ਮਿਊਜ਼ਿਕ ਨਾਲ ਪਿਆਰ ਜਾਗਿਆ ਅਤੇ ਉਹਨਾਂ ਨੇ ਗਾਇਕੀ ਦੇ ਖੇਤਰ 'ਚ ਨਾਮ ਬਣਾਉਣ ਦਾ ਫੈਸਲਾ ਕਰ ਲਿਆ। ਉਹਨਾਂ ਦੇ ਸੰਗੀਤ ਮਾਸਟਰ ਨੇ ਚਮਕ ਨੂੰ ਸੰਗੀਤ ਦੇ ਖੇਤਰ 'ਚ ਨਾਮ ਕਮਾਉਣ ਲਈ ਪ੍ਰੇਰਿਤ ਕੀਤਾ। ਉਹ ਅਕਸਰ ਆਪਣੇ ਸਕੂਲ 'ਚ ਹੋਣ ਵਾਲੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਭਾਗ ਲੈਂਦੇ ਰਹਿੰਦੇ ਸੀ। ਉਹਨਾਂ ਦੀ ਗਾਇਕੀ ਨੂੰ ਸਾਰੇ ਬਹੁਤ ਪਸੰਦ ਕਰਦੇ ਸੀ। ਗਾਇਕ ਬਣਨ ਲਈ ਛੱਡੀ ਪੜ੍ਹਾਈ। Avtar Chamak ਨੇ 10ਵੀਂ ਜਮਾਤ ਪੜ੍ਹਨ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ। ਇਸ ਤੋਂ ਬਾਅਦ ਉਹਨਾਂ ਨੇ ਗਾਇਕੀ ਦੇ ਖੇਤਰ 'ਚ ਨਾਮ ਬਣਾਉਣ ਦਾ ਫੈਸਲਾ ਕੀਤਾ ਤੇ ਸੰਨ 1980 'ਚ ਉਹ ਆਪਣੇ ਜੱਦੀ ਪਿੰਡ ਨੂੰ ਛੱਡ ਕੇ ਲੁਧਿਆਣਾ ਸ਼ਿਫਟ ਹੋ ਗਏ, ਕਿਉਂਕਿ ਉਸ ਸਮੇਂ ਲੁਧਿਆਣਾ 'ਚ ਹੀ ਪੰਜਾਬੀ ਇੰਡਸਟਰੀ ਵੱਸਦੀ ਸੀ। ਗੀਤਕਾਰ ਬਣ ਕੀਤੀ ਕਰੀਅਰ ਦੀ ਸ਼ੁਰੂਆਤ।
Avtar Chamak ਬਹੁਤ ਵਧੀਆ ਗੀਤ ਲਿਖਦੇ ਸੀ। ਉਹਨਾਂ ਨੇ ਸੋਚਿਆ ਕਿ ਲੁਧਿਆਣਾ 'ਚ ਉਹਨਾਂ ਦੀ ਕਿਸੇ ਸਿੰਗਰ ਦੇ ਨਾਲ ਮੁਲਾਕਾਤ ਹੋ ਜਾਵੇਗੀ ਅਤੇ ਉਹਨਾਂ ਦਾ ਲਿਖਿਆ ਗਾਣਾ ਕੋਈ ਸਿੰਗਰ ਗਾ ਦੇਵੇਗਾ, ਪਰ ਚਮਕ ਦੇ ਲਿਖੇ ਗੀਤ ਕਿਸੇ ਗਾਇਕ ਨੇ ਨਹੀਂ ਗਾਏ। ਪਰ ਇਸ ਦਰਮਿਆਨ ਉਹਨਾਂ ਦੀ ਮੁਲਾਕਾਤ ਉਸ ਸਮੇਂ ਦੇ ਉੱਘੇ ਗਾਇਕ ਧੰਨਾ ਸਿੰਘ ਰੰਗੀਲਾ ਨਾਲ ਹੋਈ। ਉਹ ਰੰਗੀਲੇ ਨਾਲ ਲਗਭਗ 1.5 ਸਾਲ ਰਹੇ। ਇਸ ਤੋਂ ਬਾਅਦ ਅਵਤਾਰ ਚਮਕ ਨੇ ਚਮਕੀਲੇ ਨੂੰ ਅਖਾੜੇ ਵਿੱਚ ਗਾਉਂਦੇ ਹੋਏ ਸੁਣਿਆ। ਉਹਨਾਂ ਨੂੰ ਅਮਰ ਸਿੰਘ ਚਮਕੀਲੇ ਦੀ ਗਾਇਕੀ ਇੰਨੀ ਵਧੀਆ ਲੱਗੀ ਕਿ ਉਹਨਾਂ ਨੇ ਚਮਕੀਲੇ ਨੂੰ ਆਪਣਾ ਸੰਗੀਤਕ ਗੁਰੂ ਬਣਾ ਲਿਆ। Avtar Chamak ਲਗਭਗ 4 ਸਾਲਾਂ ਤੱਕ ਚਮਕੀਲੇ ਨਾਲ ਰਹੇ ਅਤੇ ਉਹਨਾਂ ਨਾਲ ਰਹਿ ਕੇ ਚਮਕ ਨੇ ਸੰਗੀਤ ਦੀਆਂ ਬਰੀਕੀਆਂ ਸਿੱਖੀਆਂ। ਚਮਕੀਲੇ ਦੀ ਵਜ੍ਹਾ ਕਰਕੇ ਮਿਲਿਆ ਸੀ ਪਹਿਲਾ ਬ੍ਰੇਕ। ਅਵਤਾਰ ਚਮਕ ਨੇ ਇੱਕ ਦਫਾ ਖੁਦ ਆਪਣੇ ਇੰਟਰਵਿਊ 'ਚ ਦੱਸਿਆ ਸੀ ਕਿ ਉਹਨਾਂ ਨੂੰ ਗਾਇਕੀ ਦਾ ਪਹਿਲਾ ਮੌਕੇ ਚਮਕੀਲੇ ਦੀ ਵਜ੍ਹਾ ਕਰਕੇ ਹੀ ਮਿਲਿਆ ਸੀ। ਦਰਅਸਲ ਚਮਕੀਲੇ ਨੇ ਕਿਸੇ ਵਿਆਹ ਦੇ ਫੰਕਸ਼ਨ 'ਤੇ ਗਾਉਣ ਲਈ ਜਾਣਾ ਸੀ। ਇਸ ਲਈ 5000 ਰੁਪਏ 'ਚ ਵਿਆਹ ਵਾਲੇ ਪਰਿਵਾਰ ਨਾਲ ਚਮਕੀਲੇ ਨੂੰ ਬੁੱਕ ਕਰ ਲਿਆ ਅਤੇ ਚਮਕੀਲੇ ਨੂੰ 500 ਰੁਪਏ ਐਡਵਾਂਸ ਵੀ ਦੇ ਦਿੱਤੇ। ਪਰ ਅਖਾੜਾ ਲਾਉਣ ਤੋਂ ਪਹਿਲਾਂ ਹੀ ਚਮਕੀਲੇ ਨੂੰ ਧਮਕੀਆਂ ਭਰਿਆ ਖੱਤ ਮਿਲਿਆ ਕਿ ਜੇ ਤੂੰ ਪਿੰਡ ਵੜਿਆ ਤਾਂ ਤੈਨੂੰ ਮਾਰ ਦਿਆਂਗੇ। ਇਸ ਤੋਂ ਬਾਅਦ ਚਮਕੀਲੇ ਨੇ 500 ਰੁਪਏ ਅਵਤਾਰ ਚਮਕ ਦੇ ਹੱਥ ਭੇਜ ਦਿੱਤੇ। ਪਰ ਵਿਆਹ ਵਾਲੇ ਘਰ ਜਾ ਕੇ ਅਵਤਾਰ ਨੇ ਉਸ ਪਰਿਵਾਰ ਤੋਂ ਸਟੇਜ 'ਤੇ ਗਾਉਣ ਦਾ ਇੱਕ ਚਾਂਸ ਮੰਗਿਆ ਤਾਂ ਉਹਨਾਂ ਨੇ ਚਮਕ ਨੂੰ ਗਾਉਣ ਦਾ ਮੌਕਾ ਦਿੱਤਾ। ਉੱਥੇ ਚਮਕ ਨੇ ਆਪਣੇ ਸ਼ਾਨਦਾਰ ਗਾਇਕੀ ਦੇ ਨਾਲ ਸਮਾਂ ਬੰਨ੍ਹ ਦਿੱਤਾ। ਚਮਕ ਦੀ ਪਰਫਾਰਮੈਂਸ ਤੋਂ ਉਹ ਲੋਕ ਇੰਨੇ ਖੁਸ਼ ਹੋਏ ਕਿ ਉਸਨੇ 4500 ਰੁਪਏ ਦੇ ਦਿੱਤੇ। ਚਮਕ ਨੇ ਘਰ ਵਾਪਸ ਆ ਕੇ ਚਮਕੀਲੇ ਨੂੰ ਸਾਰੀ ਗੱਲ ਦੱਸੀ ਅਤੇ ਉਸ ਨੂੰ 4500 ਰੁਪਏ ਵੀ ਫੜਾਏ। ਇਸ ਗੱਲ 'ਤੇ ਚਮਕੀਲਾ ਬਹੁਤ ਖੁਸ਼ ਹੋਇਆ। ਇਸ ਤੋਂ ਬਾਅਦ ਚਮਕੀਲਾ ਨੇ ਆਪਣੀ ਜਗ੍ਹਾ 'ਤੇ ਕਈ ਵਾਰ ਅਵਤਾਰ ਚਮਕ ਨੂੰ ਭੇਜਦੇ ਰਹਿੰਦਾ ਸੀ। ਇਸ ਤਰ੍ਹਾਂ ਅਵਤਾਰ ਚਮਕ ਨੇ ਗਾਇਕੀ ਦੇ ਖੇਤਰ ਵਿੱਚ ਵਧੀਆ ਨਾਮ ਤੇ ਸ਼ੋਹਰਤ ਖੱਟ ਲਈ। ਇਸ ਤੋਂ ਬਾਅਦ 1989 'ਚ ਅਵਤਾਰ ਚਮਕ ਦੀ ਪਹਿਲੀ ਐਲਬਮ ਕੀ ਚਮਕੀਲਾ ਬਣ ਜੇਗਾ ਰਿਲੀਜ਼ ਹੋਈ। ਪਹਿਲੀ ਹੀ ਐਲਬਮ ਨੇ ਅਵਤਾਰ ਚਮਕ ਨੂੰ ਸਟਾਰ ਸਿੰਗਰ ਬਣਾ ਦਿੱਤਾ। ਇਸ ਐਲਬਮ ਨੇ ਉਸ ਦੌਰ 'ਚ ਬਹੁਤ ਵੱਡਾ ਰਿਕਾਰਡ ਵੀ ਬਣਾਇਆ ਸੀ। ਇਸ ਐਲਬਮ ਦੀਆਂ ਕੁੱਲ 50 ਲੱਖ ਕੈਸਟਾਂ ਵਿਕੀਆਂ ਸੀ। ਇਸ ਤੋਂ ਬਾਅਦ ਹੁਣ ਤੱਕ ਅਵਤਾਰ ਚਮਕ ਦੀਆਂ 72 ਤੋਂ ਵੱਧ ਐਲਬਮਾਂ ਰਿਲੀਜ਼ ਹੋਈਆਂ ਹਨ। ਇਹਨਾਂ ਵਿੱਚੋਂ ਲਗਭਗ ਸਾਰੀਆਂ ਹੀ ਐਲਬਮਾਂ ਜ਼ਬਰਦਸਤ ਹਿੱਟ ਰਹੀਆਂ।
90 ਦੇ ਦਹਾਕਿਆਂ ਦੇ ਸਭ ਤੋਂ ਅਮੀਰ ਗਾਇਕਾਂ 'ਚੋਂ ਇੱਕ ਅਵਤਾਰ ਚਮਕ ਨੇ ਗਾਇਕੀ ਦੇ ਖੇਤਰ ਵਿੱਚ ਵੱਡਾ ਨਾਮ ਤੇ ਸ਼ੋਹਰਤ ਤਾਂ ਕਮਾਈ ਹੀ, ਨਾਲ ਹੀ ਉਹਨਾਂ ਨੇ ਦੌਲਤ ਵੀ ਬਹੁਤ ਕਮਾਈ। ਕਿਹਾ ਜਾਂਦਾ ਹੈ ਕਿ ਚਮਕ ਸੱਤ ਕੋਠੀਆਂ ਤੇ 17 ਕਾਰਾਂ ਦੇ ਮਾਲਕ ਸਨ। ਉਹਨਾਂ ਦਾ ਵਿਆਹ Amanjot Kaur ਨਾਮ ਦੀ ਲੜਕੀ ਨਾਲ ਹੋਇਆ ਸੀ, ਜੋ ਕਿ ਉਹਨਾਂ ਦੇ ਨਾਲ ਹੀ ਅਖਾੜਾ ਲਾਉਂਦੀ ਸੀ। ਪਰ ਅਵਤਾਰ ਚਮਕ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਕੁਝ ਸਮੇਂ 'ਚ ਹੀ ਚਮਕ ਬੁਰੀ ਤਰ੍ਹਾਂ ਬਰਬਾਦ ਹੋ ਗਏ। ਉਹਨਾਂ ਦੀਆਂ ਸੱਤ ਕੋਠੀਆਂ ਤੇ 17 ਕਾਰਾਂ ਵੀ ਵਿਕ ਗਈਆਂ ਅਤੇ ਉਹਨਾਂ ਦੀ ਪਤਨੀ ਵੀ ਉਹਨਾਂ ਨੂੰ ਤਲਾਕ ਦੇ ਕੇ ਚਲੀ ਗਈ। ਕਈ ਲੋਕ ਇਹ ਵੀ ਕਹਿੰਦੇ ਹਨ ਕਿ ਅਵਤਾਰ ਚਮਕ ਆਪਣੀ ਪਤਨੀ ਦੀ ਵਜ੍ਹਾ ਕਰਕੇ ਹੀ ਬਰਬਾਦ ਹੋਇਆ ਸੀ। ਬੁਰੇ ਦੌਰ ਵਿੱਚ ਗੁਜ਼ਰ ਰਹੇ ਚਮਕ। ਦੱਸਿਆ ਜਾਂਦਾ ਹੈ ਕਿ ਅਵਤਾਰ ਚਮਕ ਬਹੁਤ ਬੁਰੇ ਦੌਰ ਵਿੱਚੋਂ ਵੀ ਗੁਜ਼ਰੇ ਸੀ। ਉਹਨਾਂ ਦੀ ਹਾਲਤ ਇੰਨੀ ਮਾੜੀ ਸੀ ਕਿ ਉਹਨਾਂ ਦਾ ਸਭ ਕੁਝ ਵਿਕ ਗਿਆ। ਵਾਈਫ ਨਾਲ ਤਲਾਕ, ਇੱਥੋਂ ਤੱਕ ਕਿ ਇੰਨਾ ਬੁਰਾ ਦੌਰ ਆਇਆ ਕਿ ਉਹ ਮਜ਼ਦੂਰਾਂ ਦੇ ਨਾਲ ਦਿਹਾੜੀਆਂ ਲਾਉਣ ਜਾਣ ਲੱਗ ਪਏ। ਇਸ ਦਾ ਜ਼ਿਕਰ ਚਮਕ ਨੇ ਖੁਦ ਨਿੱਜੀ ਚੈਨਲ ਨੂੰ ਦਿੱਤੇ ਇੱਕ ਇੰਟਰਵਿਊ ਵਿੱਚ ਕੀਤਾ ਹੈ। ਤੁਸੀਂ ਦੇਖਿਆ ਦੋਸਤੋ ਕਿ ਕਿਵੇਂ ਉਸ ਪਰਮਾਤਮਾ ਦੀ ਕਰੋਪੀ ਹੈ ਕਿ ਉਹ ਕਿਸ ਤਰ੍ਹਾਂ ਕਿਸੇ ਵੀ ਇਨਸਾਨ ਨੂੰ ਫਰਸ਼ ਤੋਂ ਅਰਸ਼ ਤੱਕ ਲੈ ਜਾਂਦਾ ਹੈ ਤੇ ਅਰਸ਼ਾਂ ਤੋਂ ਫਰਸ਼ ਤੱਕ ਲੈ ਜਾਂਦਾ ਹੈ। ਇਸੇ ਤਰ੍ਹਾਂ ਹੀ ਕੁਝ ਪੰਜਾਬੀ ਸਿੰਗਰ ਅਵਤਾਰ ਚਮਕ ਦੀ ਆਪਣੇ ਸਮਿਆਂ ਦੇ ਵਿੱਚ ਬੜੀ ਜ਼ਿਆਦਾ ਚੜ੍ਹਾਈ ਰਹੀ ਸੀ। ਉਹ ਸੱਤ ਕੋਠੀਆਂ ਤੇ 17 ਕਾਰਾਂ ਦਾ ਮਾਲਕ ਸੀ, ਪਰ ਅੱਜ ਉਹ ਸਿਕਿਉਰਿਟੀ ਗਾਰਡ ਅਤੇ ਦਿਹਾੜੀਆਂ ਕਰਨ ਲਈ ਵੀ ਮਜਬੂਰ ਹੈ। ਇਹ ਉਸ ਪਰਮਾਤਮਾ ਦਾ ਜੋ ਇੱਕ ਕੁਦਰਤ ਦਾ ਨਿਯਮ ਹੈ, ਇਹ ਕਿਸੇ ਨੂੰ ਨਹੀਂ ਪਤਾ ਕਿ ਰੱਬ ਨੇ ਕਿਸ ਦੇ ਨਾਲ ਕੀ ਕਰ ਦੇਣਾ। ਜੇਕਰ ਤੁਹਾਨੂੰ ਅਵਤਾਰ ਚਮਕ ਦੀ ਬਾਇਓਗ੍ਰਾਫੀ ਚੰਗੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦਿਓ ਇਜਾਜ਼ਤ, ਧੰਨਵਾਦ।